ਐਸਸੀਆਂ ਨਾਲ ਧੱਕਾ ਕਰ ਰਹੇ ਆ।
ਬਹੁਤ ਪਰੇਸ਼ਾਨ ਆ ਅਸੀਂ, ਸਾਰੇ ਘਰ ਬੇਘਰ ਕਰਤੇ ਸਾਨੂੰ ਦਿੱਤਾ ਤਿਉਹਾਰਾਂ ਨੂੰ ਦੀਵਾਲੀ ਵੀ ਨਹੀਂ ਦੇਖਣ ਦੇ ਰਹੇ।
ਬੀਬਾ ਜੀ ਵੀ ਪਰੇਸ਼ਾਨ ਨੇ।
ਬਹੁਤ ਪਰੇਸ਼ਾਨ ਆ ਅਸੀਂ, ਬਹੁਤ ਜ਼ਿਆਦਾ ਪਰੇਸ਼ਾਨ ਆ।
ਤਕੜੇ ਰਹੋ ਸਾਰੇ ਜਣੇ, ਠੀਕ ਹੈ?
ਛੋਟੇ ਛੋਟੇ ਬੱਚੇ ਲੈ ਕੇ ਧੱਕੇ ਰੋਡਾਂ ਤੇ ਖੜੇ ਆ, ਗਰੀਬਾਂ ਦੇ ਘਰ ਤੋੜਤੇ ਇਹਨਾਂ ਨੇ।
ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਅਸੀਂ ਆਲਰੇਡੀ ਚਿੱਠੀ ਲਿਖ ਚੁੱਕੇ ਹਾਂ। ਹਾਂਜੀ।
ਮੈਨੂੰ ਐਸਐਚਓ ਬਹੁਤ ਜ਼ਿਆਦਾ ਤੰਗ ਕਰ ਰਿਹਾ, ਮੇਰਾ ਘਰ ਦੇ ਉੱਪਰ ਠੇਕਾ ਦਾ ਇਹਨੂੰ ਗੁਰਦੁਆਰੇ ਲੱਗਾ ਹੋਇਆ ਜੀ ਮੇਰਾ। ਮੈਨੂੰ ਬਾਰ-ਬਾਰ ਫੋਨ ਕਰਕੇ ਤੰਗ ਕਰੇ ਜਾਂਦਾ। ਮੇਰੇ ਕੋਲ ਪੂਰੀ ਰਿਕਾਰਡਿੰਗ ਪਈ ਆ। ਮੈਨੂੰ ਬਾਰ-ਬਾਰ, ਅੱਜ ਵੀ ਮੈਨੂੰ ਡੀਐਫਸੀ ਕੋਲ ਪੈਸ ਕਰਵਾਇਆ ਉਹਨਾਂ ਨੇ। ਕਹਿੰਦੇ ਇਹਦੇ ਨਾਲ ਇਹਦੇ ਘਰ ਦੇ ਕਬਜ਼ੇ ਨਹੀਂ
ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੂਜਾ ਜੀ। ਮੈਨੂੰ ਬਹੁਤ ਤੰਗ ਕਰੀ ਜਾਂਦੇ, ਮੈਂ ਬਹੁਤ ਪਰੇਸ਼ਾਨ ਆ। ਮੇਰੇ ਕੋਲ ਤਿੰਨ ਤਿੰਨ ਘਰ ਚ ਪ੍ਰੈਗਨੈਂਟ ਆ, ਮੇਰੀ ਜੁਆਇੰਟ ਫੈਮਿਲੀ ਆ। ਮੈਨੂੰ ਧੱਕੇ ਨਾਲ ਐਸਐਸਪੀ ਕੋਲ ਤੰਗ ਕਰੀ ਜਾ ਰਹੇ ਮੈਨੂੰ। ਮੈਂ ਅਰੇ ਹੱਥ ਬੰਨ੍ਹ ਕੇ ਮੈਂ ਨਹੀਂ, ਮੈਂ ਸਾਰਾ ਪੱਪੂ
ਤੁਹਾਡੇ ਕੋਈ ਪਰਚਾ ਤਾਂ ਨਹੀਂ? ਕੋਈ ਗੱਲ ਨਹੀਂ, ਧੱਕਾ ਹੋ ਰਿਹਾ।
ਹਾਂਜੀ।
ਤੁਹਾਡੇ ਉੱਪਰ ਕੋਈ ਪਰਚਾ ਨਹੀਂ ਹੈ, ਇਹ ਕੁਝ ਨਹੀਂ ਕਰ ਸਕਦੇ। ਅਸੀਂ ਹੁਣੀ ਇਹਨਾਂ ਨੂੰ ਵੀ ਫੋਨ ਕਰਦੇ।
ਮੇਰੇ ਘਰ ਵਾਲੇ ਨੂੰ ਧਮਕੀ ਦਿੱਤੀ ਜਾਂਦੀ ਹੈ, ਮੈਂ ਤੇ ਪਰਚਾ ਪਾ ਲਾਂਗੇ ਤੁਸੀਂ ਫੜ ਕੇ, ਨਹੀਂ ਤਾਂ ਸਾਡੇ ਨਾਲ ਫੈਸਲਾ ਕਰੋ। ਮੇਰੇ ਕੋਲ ਸਾਰੀ ਰਿਕਾਰਡਿੰਗ ਪਈ ਹੈ, ਮੇਰੇ ਕੋਲ ਪੂਰਾ ਸਬੂਤ ਪਿਆ। ਜਾਣ ਬੁੱਝ ਕੇ ਸਾਡੇ ਨਾਲ ਧੱਕਾ ਕਰਿਆ ਜਾ ਰਿਹਾ ਹੈਗਾ। ਕਹਿੰਦਾ ਹੈ ਇਹ, ਕਹਿੰਦੇ ਡੀਸੀਡਬਲਯੂ ਵਾਲੇ ਦੀ ਜਗ੍ਹਾ ਤੁਸੀਂ ਉੱਠੋ। ਵੀ ਡੀਸੀਡਬਲਯੂ ਵਾਲੀ ਜਗ੍ਹਾ, ਡੀਸੀਡਬਲਯੂ ਵਾਲੇ ਕਿਉਂ ਨਹੀਂ ਆਉਂਦੇ ਸਾਡੇ ਕੋਲ?
ਆਮ ਆਦਮੀ ਦੀ ਸਰਕਾਰ ਹੈ, ਆਮ ਆਦਮੀ ਵਾਸਤੇ ਆਈ ਸੀ ਔਰ ਆਮ ਆਦਮੀ ਨਾਲ, ਐਸਸੀਆਂ ਨਾਲ ਦੇਖੋ ਕੀ ਧੱਕਾ ਹੋ ਰਿਹਾ ਹੈ।
ਆਮ ਆਦਮੀ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਿਨ੍ਹਾਂ ਦੇ ਨਜਾਇਜ਼ ਘਰ ਤੋੜੇ ਨੇ, ਜਿਨ੍ਹਾਂ ਕੋਲ ਕੋਈ ਪਰਚਾ ਵੀ ਨਹੀਂ ਸੀਗਾ, ਉਹਨਾਂ ਦੇ ਘਰ ਤੋੜੇ ਨੇ, ਉਹਨਾਂ ਦੇ ਦੁਕਾਨਾਂ ਤੋੜੀਆਂ। ਰਾਤ ਨੂੰ 2 ਵਜੇ ਆ ਕੇ ਕਾਲੂ ਜਿਹੜਾ ਐਸਐਚਓ ਹੈ ਔਰ ਹੋਰ ਪੁਲਿਸ ਵਾਲੇ ਨਾਲ ਘਰਾਂ 'ਚ ਵੜ ਰਹੇ ਨੇ ਔਰ ਇਹਨਾਂ ਨੂੰ ਧਮਕੀਆਂ ਦੇਈ ਜਾ ਰਹੇ ਨੇ ਕਿ ਗੁੰਡਾਗਰਦੀ ਕਰ ਰਹੇ ਨੇ ਕਿ ਅਸੀਂ ਤੁਹਾਡੇ ਘਰ 2 ਦਿਨਾਂ 'ਚ ਤੋੜ ਦਾਂਗੇ। ਔਰ ਜਦੋਂ ਇਹ ਬਾਜ਼ਾਰ ਜਾਂਦੇ ਨੇ ਕੁਝ ਲੈਣ ਖਰੀਦਣ।
ਇਹ ਕਹਿ ਰਹੇ ਵੀ ਤੁਸੀਂ ਸਪੋਰਟ 'ਚ ਆਏ ਹੋ ਇਹਨਾਂ ਦੀ, ਵੀ ਨਸ਼ਾ ਤਸਕਰ ਹੈਗੇ ਆ।
ਉਹਨਾਂ ਦੀ ਨਹੀਂ ਕਰ ਰਹੇ ਅਸੀਂ, ਉਹਨਾਂ ਦੀ ਨਹੀਂ ਕਰ ਰਹੇ। ਅਸੀਂ ਇੱਥੇ ਐਸਸੀ ਭਾਈਚਾਰਾ ਜੋ ਬੈਠਾ ਹੈ, ਜਿਨ੍ਹਾਂ ਨਾਲ ਨਜਾਇਜ਼ ਹੋਈ ਹੈ, ਜਿਨ੍ਹਾਂ ਤੇ ਕੋਈ ਪਰਚਾ ਨਹੀਂ ਸੀਗਾ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀਗਾ, ਉਹਨਾਂ ਨੂੰ ਅਸੀਂ ਸਪੋਰਟ ਕਰਨ ਆਏ ਹਾਂ। ਉਹਨਾਂ ਦੇ ਘਰ ਤੋੜਤੇ ਨੇ, ਉਹਨਾਂ ਦੀ ਦੁਕਾਨ ਤੋੜਤੀ ਹੈ, ਉਹਦੇ ਬੱਚੇ ਰੁਲ ਰਹੇ ਨੇ ਸੜਕਾਂ ਤੇ। ਔਰ ਰਾਤ ਨੂੰ ਆ ਕੇ ਐਸਐਚਓ ਇਹਨਾਂ ਦੇ ਘਰਾਂ 'ਚ ਵੜਦਾ ਹੈ ਔਰ ਇਹਨਾਂ ਨੂੰ ਜੇ ਦੁਕਾਨ ਜਾਂਦੇ ਨੇ ਕੁਝ ਖਰੀਦਣ, ਇਹਨਾਂ ਨੂੰ ਰਸਤੇ 'ਚ ਫੜ ਕੇ ਲੈ ਜਾਂਦਾ ਹੈ। ਇਹ ਕਿੱਥੇ ਦਾ ਇਨਸਾਫ ਹੈਗਾ? ਮੈਂ ਇਹ ਪੁੱਛਣ ਆਈ ਹਾਂ ਇਹਨਾਂ ਤੋਂ।
ਤੁਸੀਂ ਨਸ਼ਾ ਤਸਕਰ ਹੈਗੇ ਵੀ ਨਸ਼ਾ ਵੇਚਦੇ ਹੋ?
ਨਹੀਂ ਜੀ, ਅਸੀਂ ਨਸ਼ਾ ਨਹੀਂ ਵੇਚਦੇ ਹੈਗੇ। ਸਾਡੇ ਦਾ ਕੋਈ ਵੀ ਸਬੂਤ ਕੱਢਿਆ ਜਾਵੇ, ਸਾਡੇ ਤੋਂ ਜੋ ਪੁੱਛਿਆ ਜਾਂਦਾ, ਜੋ ਅਸੀਂ ਪੁੱਛਿਆ ਜਾਵੇ।
ਤੇ ਪਰਚੇ ਕਿਹਨਾਂ ਤੇ ਨੇ ਜਿਨ੍ਹਾਂ ਦੇ ਘਰ?
ਸਾਡੇ ਕੋਈ ਪਰਚਾ ਨਹੀਂ ਹੈਗਾ। ਸਾਡਾ ਪਰਚੇ ਦਾ ਕੋਈ ਵੀ ਡਿਲੀਟ ਸਿਰੇ ਤੋਂ ਲਾ ਕੇ ਸਾਡੇ ਦਾਦੇ ਪੜਦਾਦੇ ਤੱਕ, ਸਾਡੇ ਹੁੰਦੇ ਬੱਚੇ ਤੱਕ ਕੋਈ ਸਬੂਤ ਕੱਢ ਕੇ ਦਿਖਾਇਆ ਸਾਨੂੰ, ਫਿਰ ਸਾਡੇ ਘਰ ਬੇਸ਼ੱਕ ਭੰਨ ਦਿਓ।
ਨਜਾਇਜ਼ ਤੌਰ ਤੇ ਘੱਟ ਆਏ, ਜਿਨ੍ਹਾਂ ਦੇ ਕੋਈ ਪਰਚਾ ਨਹੀਂ, ਕੋਈ ਮੁਕੱਦਮਾ ਨਹੀਂ, ਇਹ ਸਿਰਫ ਉਹਨਾਂ ਲਈ ਅੱਜ ਉਹਨਾਂ ਦੇ ਨਾਲ ਆਪਣਾ ਦੁੱਖ ਸਾਂਝਾ ਕਰਨ ਆਏ। ਔਰ ਉਸ ਮਗਰੋਂ ਤੁਸੀਂ ਦੇਖਿਆ ਕਿ ਆਮ ਆਦਮੀ ਪਾਰਟੀ ਦੇ ਗੁੰਡਿਆਂ ਨੇ ਸਾਨੂੰ ਘੇਰਨ ਦੀ ਕੋਸ਼ਿਸ਼ ਕੀਤੀ। ਸਾਨੂੰ ਨਹੀਂ ਪਤਾ ਕੌਣ ਹੈ, ਅਸੀਂ ਤਾਂ ਇਹੀ ਕਹਾਂਗਾ ਵੀ ਧੱਕੇਸ਼ਾਹੀ ਦੇ ਨਾਲ ਆਏ। ਇੱਕ ਲੇਡੀ, ਕੈਪਟਨ ਅਮਰਿੰਦਰ ਸਿੰਘ, ਸਾਬਕਾ ਮੁੱਖ ਮੰਤਰੀ ਪੰਜਾਬ ਦੀ ਬੇਟੀ, ਇੱਥੇ ਸਤਿਕਾਰਯੋਗ ਨੇ ਪਟਿਆਲੇ ਦੇ ਲਈ, ਜਦੋਂ ਉੱਥੇ ਪਹੁੰਚੇ ਤਾਂ ਗੁੰਡਾ ਅਨਸਰ ਜਿਹੜਾ ਸੀਗਾ ਝਾੜੂ ਪਾਰਟੀ ਵਾਲਿਆਂ ਦਾ, ਇੱਥੇ ਐਮਐਲਏ ਵੱਲੋਂ ਭੇਜਿਆ ਗਿਆ, ਜਿਹੜਾ ਕਿ ਕਦੇ ਵੀ ਬਰਦਾਸ਼ਤ ਨਹੀਂ ਹੋਏਗਾ। ਭਾਰਤੀ ਜਨਤਾ ਪਾਰਟੀ ਕਦੇ ਵੀ ਟੋਲਰੇਟ ਨਹੀਂ ਕਰੇਗੀ। ਐਸਸੀ ਕਮਿਸ਼ਨ ਦੇ ਕੋਲ ਇਹਨਾਂ ਦੀ ਕੰਪਲੇਂਟ Biba jai inder kaur ਜੀ ਵੱਲੋਂ ਭੇਜੀ ਗਈ ਔਰ ਐਸਸੀ ਕਮਿਸ਼ਨ ਨੇ ਜਵਾਬ ਮੰਗਿਆ ਭਗਵੰਤ ਮਾਨ ਸਰਕਾਰ ਤੋਂ। ਆਉਣ ਵਾਲੇ ਟਾਈਮ ਦੇ ਵਿੱਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਨਿਕਲ ਆਊਗੀ। ਗਰੀਬਾਂ ਦੀ ਰਕਸ਼ਕ, ਗਰੀਬਾਂ ਦੀ ਰਾਖੀ Biba jai inder kaur, ਜਿਹੜੀ ਕਿ ਅੱਜ ਆਪਣੇ ਘਰ ਤੋਂ ਚੱਲ ਕੇ ਨਾ ਹਨੇਰਾ ਦੇਖਿਆ ਨਾ ਸਵੇਰਾ ਦੇਖਿਆ, ਵਗਦੇ ਤੂਫਾਨ ਹੋਵੇ, ਹਨੇਰੀ ਹੋਵੇ, ਆਪਣੇ ਸ਼ਹਿਰ ਦੇ ਲਈ ਖੜੀ ਹੈ। ਆਪਣੇ ਸਾਰੇ ਅਹੁਦੇਦਾਰ ਖੜੇ ਨੇ, ਸਾਡੇ ਮਿਊਨਿਸਪਲ ਕੌਂਸਲ ਖੜੇ ਨੇ, ਸਾਡੇ ਮੰਡਲਾਂ ਦੇ ਪ੍ਰਧਾਨ ਖੜੇ ਨੇ। ਅਸੀਂ ਹਮੇਸ਼ਾ ਇਸ ਗਰੀਬ ਵਰਗ ਦੇ ਨਾਲ ਭਾਰਤੀ ਜਨਤਾ ਪਾਰਟੀ ਖੜੀ ਰਹੇਗੀ।